ਮਾਨ ਸਰਕਾਰ ਦੁਆਬੇ ਦੇ ਦੁਆਰ। ਦੋ ਦਿਨ jalandhar ਦੇ ਵਿੱਚ ਰਹਿਣਗੇ ਮੁੱਖ ਮੰਤਰੀ ਮਾਨ। ਕੱਲ੍ਹ ਤੇ ਪਰਸੋਂ jalandhar ਦੇ ਵਿੱਚ ਮੁੱਖ ਮੰਤਰੀ ਮਾਨ ਰਹਿਣਗੇ। ਹਫ਼ਤੇ ਦੇ ਵਿੱਚ ਦੋ ਦਿਨ jalandhar ਦੇ ਵਿੱਚ ਹੀ ਸੀਐਮ ਰਹਿਣਗੇ। ਦੋ ਦਿਨ ਦੁਆਬੇ ਤੋਂ ਸਰਕਾਰ ਚੱਲੇਗੀ। ਦਰਅਸਲ jalandhar ਵੈਸਟ ਜ਼ਿਮਨੀ ਚੋਣ ਤੋਂ ਪਹਿਲਾਂ ਹੀ ਮੁੱਖ ਮੰਤਰੀ ਮਾਨ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਸੀਗਾ। ਉਹਨਾਂ ਦੇ ਵੱਲੋਂ ਬਕਾਇਦਾ jalandhar ਦੇ ਵਿੱਚ ਘਰ ਵੀ ਲਿਆ ਗਿਆ। ਚੋਣਾਂ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀਗਾ ਕਿ ਹਫ਼ਤੇ ਦੇ ਵਿੱਚ ਦੋ ਦਿਨ ਉਹ jalandhar ਦੇ ਵਿੱਚ ਰਹਿਣਗੇ, ਲੋਕਾਂ ਨੂੰ ਚੰਡੀਗੜ੍ਹ ਜਾਣ ਦੀ ਜ਼ਰੂਰਤ ਨਹੀਂ ਪਵੇਗੀ, jalandhar ਦੇ ਵਿੱਚ ਹੀ ਸਾਰੇ ਕੰਮ ਹੋਣਗੇ। jalandhar ਵੈਸਟ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਵੱਡੀ ਜਿੱਤ ਦਰਜ ਕੀਤੀ ਗਈ। ਮਹਿੰਦਰ ਭਗਤ ਸੈਂਤੀ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਜਿੱਤਣ ਦੇ ਵਿੱਚ ਕਾਮਯਾਬ ਰਹੇ। ਤਾਂ ਉਸੇ ਵਾਅਦੇ ਨੂੰ ਜਿਹੜਾ ਕਿ ਹੁਣ ਪੁਗਾਇਆ ਜਾ ਰਿਹਾ, ਨਿਭਾਇਆ ਜਾ ਰਿਹਾ। ਦੋ ਦਿਨ jalandhar ਦੇ ਵਿੱਚ ਮੁੱਖ ਮੰਤਰੀ ਮਾਨ ਰਹਿਣਗੇ। ਕੱਲ੍ਹ ਤੇ ਪਰਸੋਂ jalandhar ਦੇ ਵਿੱਚ ਰਹਿਣਗੇ। ਹਫ਼ਤੇ ਦੇ ਵਿੱਚ ਦੋ ਦਿਨ jalandhar ਹੀ ਮੁੱਖ ਮੰਤਰੀ ਮਾਨ ਰਿਹਾ ਕਰਨਗੇ। ਦੋ ਦਿਨ ਦੁਆਬੇ ਤੋਂ ਸਰਕਾਰ ਚੱਲੇਗੀ, ਦੁਆਬੇ ਤੋਂ ਜਿਹੜੇ ਕਿ ਸਾਰੇ ਕੰਮ ਜਨਤਾ ਦੇ ਹੋਣਗੇ। ਸੋ ਮੁੱਖ ਮੰਤਰੀ ਮਾਨ ਦੇ ਵੱਲੋਂ ਦਰਅਸਲ ਜ਼ਿਮਨੀ ਚੋਣ ਤੋਂ ਪਹਿਲਾਂ ਹੀ ਇਹ ਵੱਡਾ ਐਲਾਨ ਕੀਤਾ ਗਿਆ ਸੀਗਾ। jalandhar ਦੇ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਗਿਆ ਸੀਗਾ ਕਿ ਉਹਨਾਂ ਨੇ ਸਿਰਫ ਚੋਣ ਵਾਸਤੇ ਉੱਥੇ ਘਰ ਨਹੀਂ ਲਿਆ, ਪੱਕੇ ਤੌਰ ਤੇ ਉਹਨਾਂ ਨੇ ਘਰ ਲਿਆ ਤਾਂ ਜੋ ਹਫ਼ਤੇ ਦੇ ਵਿੱਚ ਦੋ ਦਿਨ ਉਹ jalandhar ਰਹਿ ਸਕਣ ਤੇ jalandhar ਦੇ ਵਿੱਚ ਹੀ ਦੁਆਬੇ ਦੇ ਲੋਕਾਂ ਦੇ, jalandhar ਦੇ ਲੋਕਾਂ ਦੇ ਜੋ ਕਿ ਕੰਮ ਹੋ ਸਕਣ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਮੋਦੀ ਸਰਕਾਰ ਦੇ ਬਜਟ ਦੀ। ਕੇਂਦਰੀ ਬਜਟ ਤੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦਾ ਬਿਆਨ ਸਾਹਮਣੇ ਆਇਆ। ਕੇਂਦਰੀ ਬਜਟ ਦੇ ਵਿੱਚ ਪੰਜਾਬ ਨੂੰ ਕੁਝ ਨਹੀਂ ਮਿਲਿਆ। ਹਰਪਾਲ ਚੀਮਾ ਨੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰੀ ਬਜਟ ਦੇ ਵਿੱਚ ਪੰਜਾਬ ਨੂੰ ਕੁਝ ਨਹੀਂ ਮਿਲਿਆ। ਬਜਟ ਦੇ ਵਿੱਚ ਸਿੱਖਿਆ, ਸਿਹਤ, ਕਿਸਾਨੀ ਲਈ ਕੁਝ ਵੀ ਨਹੀਂ ਹੈ। ਪੰਜਾਬ ਨੂੰ ਕੋਈ ਵੱਡਾ ਉਦਯੋਗ ਨਹੀਂ ਦਿੱਤਾ ਗਿਆ। ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ। ਬਿਹਾਰ, ਆਂਧਰਾ ਦੀ ਤਰ੍ਹਾਂ ਪੰਜਾਬ ਨੂੰ ਸਪੈਸ਼ਲ ਪੈਕੇਜ ਮਿਲਦਾ। ਉਹਨਾਂ ਨੇ ਸਪੈਸ਼ਲ ਪੈਕੇਜ ਦਾ we ਜ਼ਿਕਰ ਕੀਤਾ।
I present the budget for twenty-four twenty-five.
Harpal Cheema ਨੇ ਕਿਹਾ ਕਿ ਪੰਜਾਬ ਦੇ ਨਾਲ ਸੰਬੰਧਿਤ ਜਿਹੜੀਆਂ ਵੀ ਮੰਗਾਂ ਸਨ ਉਹ ਕੇਂਦਰ ਸਰਕਾਰ ਦੇ ਅੱਗੇ ਰੱਖੀਆਂ ਗਈਆਂ ਸਨ, ਪਰ ਕੇਂਦਰ ਸਰਕਾਰ ਦੇ ਵੱਲੋਂ budget ਦੇ ਵਿੱਚ ਕੋਈ ਵੀ ਗੌਰ ਨਹੀਂ ਕੀਤਾ ਗਿਆ।
Introduction. The people of India have reposed their faith in the government led by Honorable Prime Minister Shri Narendra Modi and re-elected it for a historic third term.
ਸਿੱਖਿਆ, ਸਿਹਤ, ਕਿਸਾਨੀ ਦੇ ਲਈ ਕੋਈ ਵੀ ਐਲਾਨ ਨਹੀਂ ਕੀਤਾ। ਪੰਜਾਬ ਨੂੰ ਕੋਈ ਵੀ ਵੱਡਾ ਉਦਯੋਗ ਨਹੀਂ ਦਿੱਤਾ ਗਿਆ। ਹਰਪਾਲ ਚੀਮਾ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਫਰਟੀਲਾਈਜ਼ਰ ਤੇ ਵੀ ਪਹਿਲਾਂ ਦੇ ਨਾਲੋਂ ਜੋ ਕਿ ਸਬਸਿਡੀ ਘਟਾ ਦਿੱਤੀ ਗਈ ਹੈ।
We are grateful for their
ਕੇਂਦਰ ਸਰਕਾਰ ਨੇ ਹਮੇਸ਼ਾ ਹੀ ਪਹਿਲਾਂ ਪ੍ਰੀ ਬਜਟ, ਬਜਟ ਤੋਂ ਪਹਿਲਾਂ ਮੀਟਿੰਗ ਬੁਲਾਈ ਜਾਂਦੀ ਹੈ, ਸਟੇਟਾਂ ਨੂੰ ਬੁਲਾਇਆ ਜਾਂਦਾ ਹੈਗਾ ਔਰ ਸਟੇਟਾਂ ਦੀਆਂ ਪ੍ਰਾਇਓਰਟੀਜ਼ ਪੁੱਛੀਆਂ ਜਾਂਦੀਆਂ ਨੇਗੀਆਂ ਕਿ ਸਟੇਟ ਨੂੰ ਕੀ ਕੀ ਚਾਹੀਦਾ ਗਾ। ਪਰ ਲੇਕਿਨ ਕੇਂਦਰ ਸਰਕਾਰ ਨੇ ਬੁਰੀ ਤਰ੍ਹਾਂ ਪੰਜਾਬ ਨੂੰ ਨਿਰਾਸ਼ ਕੀਤਾ ਔਰ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਾ। ਔਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨਾਲ ਹਮੇਸ਼ਾ ਵਿਤਕਰਾ ਕਰਦੀ ਆ, ਪੰਜਾਬ ਵਿਰੋਧੀ ਫੈਸਲੇ ਲੈਂਦੀ ਆ। ਅੱਜ ਦਾ ਜਿਹੜਾ ਬਜਟ ਆ ਇਹ ਵੀ ਮੈਂ ਸਮਝਦਾ ਪੰਜਾਬ ਵਿਰੋਧੀ ਆ, ਪੰਜਾਬ ਦੇ ਕਿਸਾਨ ਵਿਰੋਧੀ ਆ, ਪੰਜਾਬ ਦੀ ਇੰਡਸਟਰੀ ਖਾਸ ਕਰਕੇ ਜੇ ਮੈਂ ਐਮਐਸਸੀ ਐਮਐਸਐਮਈ ਦੀ ਗੱਲ ਕਰਾਂ, ਛੋਟੇ ਉਦਯੋਗਾਂ ਦੀ ਗੱਲ ਕਰਾਂ, ਉਹਦੇ ਵਿੱਚ ਵੀ ਕੋਈ ਇਨਸੈਂਟਿਵ ਨਹੀਂ ਦਿੱਤਾ ਔਰ ਪੰਜਾਬ ਨੂੰ ਬੁਰੀ ਤਰ੍ਹਾਂ ਨਿਰਾਸ਼ ਕੀਤਾ, ਜਦਕਿ ਪੰਜਾਬ ਐਮਐਸ ਐਮਐਸਐਮਈ ਦੇ ਵਿੱਚ ਨੰਬਰ ਇੱਕ ਤੇ ਆਉਂਦਾ ਸੀਗਾ। ਪੰਜਾਬ ਦਾ ਰੇਟ ਜਿਹੜਾ ਬਹੁਤ ਅੱਛਾ ਸੀ, ਪੰਜਾਬ ਦੇ ਲੋਕ ਜਿਹੜਾ ਉਹ ਛੋਟੇ ਉਦਯੋਗ ਨੂੰ ਤਰਜੀਹ ਤਰਜੀਹ ਦਿੰਦੇ ਨੇ, ਪਰ ਲੇਕਿਨ ਇੱਕ ਵਾਰ ਫਿਰ ਮੈਂ ਸਮਝਦਾ ਕੇਂਦਰ ਸਰਕਾਰ ਨੇ ਬੁਰੀ ਤਰ੍ਹਾਂ ਨਿਰਾਸ਼ ਕੀਤਾ। ਫਰਟੀਲਾਈਜ਼ਰ ਦੇ ਉੱਤੇ ਜਿਹੜੀ ਸਬਸਿਡੀ ਮਿਲਦੀ ਸੀ ਉਹਦੇ ਛੱਤੀ ਪਰਸੈਂਟ ਦਾ ਘਾਟਾ ਕਰਤਾ, ਘਟਾਤੀ, ਯਾਨੀ ਇਨਸੈਂਟਿਵ ਤਾਂ ਕੀ ਦੇਣਾ ਸੀ। ਮੋਦੀ ਸਾਹਿਬ ਤਾਂ ਕਹਿੰਦੇ ਸੀ ਕਿਸਾਨ ਦੀ ਆਮਦਨ ਦੁੱਗਣੀ ਕਰਾਂਗੇ, ਦੁੱਗਣੀ ਤਾਂ ਕੀ ਕਰਨੀ ਸੀ, ਜਿਹੜੀ ਇਨਪੁਟ ਕਾਸਟ ਸੀਗੀ ਜਿਹੜੀ ਇਨਪੁਟ ਕਾਸਟ ਸੀਗੀ ਉਹ ਹੋਰ ਵੱਧ ਗਈ। ਇਹਦਾ ਮਤਲਬ ਆ ਕਿ ਕਿਸਾਨ ਜਿਹੜਾ ਉਹ ਖੁਦਕੁਸ਼ੀਆਂ ਕਰਨ ਲਈ ਮਜਬੂਰ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਆ।